ਐਨਐਸਏ ਤਹਿਤ ਜਾਂ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਅਹਿਮ ਖਬਰ ਹੈ ਜਿਹੜੀ ਸਾਹਮਣੇ ਆ ਰਹੀ ਹੈ ਜੀहां ਅਹਿਮ ਖਬਰ ਹੈ ਜਿਹੜੀ ਅਮਰਿਤਪਾਲ ਸਿੰਘ ਨੂੰ ਲੈ ਕੇ ਸਾਹਮਣੇ ਆ ਰਹੀ ਹੈ ਜਾਣਕਾਰੀ ਮੁਤਾਬਕ ਅਮਰਿਤਪਾਲ ਸਿੰਘ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹੁੰਚ ਚੁੱਕੇ ਨੇ ਖਰੂਰ ਸਾਹਿਬ ਤੋਂ ਸੰਸਦ ਮੈਂਬਰ ਚੁਣੇ ਗਏ ਅਮਰਿਤਪਾਲ ਸਿੰਘ ਨੇ ਐਨਐਸਏ ਤਹਿਤ ਸਾਰੀ ਕਾਰਵਾਈ ਨੂੰ ਰੱਦ ਕਰਨ ਦੀ ਮੰਗ ਕੀਤੀ ਹੈ ਉਹਦਾ ਕਹਿਣਾ ਹੈ ਐਨਐਸਏ ਆਈਪੀਸੀ ਤਹਿਤ ਉਸ ਦੀ ਗ੍ਰਿਫਤਾਰੀ ਗੈਰਕਾਨੂੰਨੀ ਹੈ ਇਸ ਨੂੰ ਰੱਦ ਕਰਨਾ ਚਾਹੀਦਾ ਹੈ ਉਹਨਾਂ ਕਹਿੰਿਆ ਪੰਜਾਬ ਤੋਂ 2600 ਕਿਲੋਮੀਟਰ ਦੂਰ ਇੱਕਾ ਸਾਲ ਤੋਂ ਵੱਧ ਸਮੇਂ ਤੱਕ ਹਿਰਾਸਤ ਵਿੱਚ ਰੱਖੀ ਉਹਨਾਂ ਦੀ ਆਜ਼ਾਦੀ ਦਾ ਹੱਕ ਪੂਰੀ ਤਰ੍ਹਾਂ ਖੋ ਲਿਆ ਗਿਆ ਹੈ ਉਦਾ ਕਾਰਨ ਹੈ ਉਸ ਨੂੰ ਸੂਬਾ ਅਤੇ ਕੇਂਦਰ ਸਰਕਾਰ ਖਿਲਾਫ ਬੋਲਣ ਦੀ ਸਜ਼ਾ ਦਿੱਤੀ ਜਾ ਰਹੀ ਹੈ ਜਿਸ ਦੇ ਖਿਲਾਫ ਅੰਮ੍ਰਿਤਸਰ ਦੇ ਡੀਸੀ ਅਮਰਿਤਪਾਲ ਸਿੰਘ ਨੇ ਹਾਈ ਕੋਰਟ ਵਿੱਚ ਅਰਜੀ ਐਚਡੀ ਧਾਰਕ ਕੀਤੀ ਹੈ ਐਨਐਸਏ ਦੇ ਲਾਗੂ ਹੋਣ ਨੂੰ ਗਲਤ ਕਰਾਰ ਦਿੱਤਾ ਹੈ ਤਾਂ ਅੰਦਾਜ਼ੇ ਕਿ ਮਾਰਚ 2023 ਤੋਂ ਅਮਰਿਤਪਾਲ ਸਿੰਘ ਹੈ ਜਿਹੜਾ ਐਨਐਸਏ ਤਹਿਤ ਆਸਾਮ ਦੀ ਦਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਉਸਨੇ ਜੇਲ੍ਹ ਦੇ ਵਿੱਚੋਂ ਹੀ ਖਡੂਰ ਸਾਹਿਬ ਸੀਟ ਤੋਂ ਲੋਕ ਸਭਾ ਦੀ ਚੋਣ ਲੜੀ ਸੀ ਜਨਤਾ ਨੇ ਉਸ ਨੂੰ ਪਾਰੀ ਬਹੁਮਤ ਨਾਲ ਜਤੌਨ ਦੇ ਵਿੱਚ ਮਦਦ ਵੀ ਕੀਤੀ ਸੀ ਬਿਊਰੋ ਰਿਪੋਰਟ ਲੁਧਿਆਣਾ ਲਾਈਵ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸੇਕ ਸੰਗਤਾਂ ਨੂੰ ਮੈਂ ਇੱਕ ਵੀਡੀਓ ਰਾਹੀਂ ਸੰਬੋਧਨ ਕੀਤਾ ਸੀ ਜਿੱਤੇ ਕੁਝ ਸੰਗਤਾਂ ਦਾ ਸ਼ੰਕਾ ਹੈ ਕਿ ਸ਼ਾਇਦ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਸੇਕ ਸੰਗਤਾਂ ਨੂੰ ਮੈਂ ਇੱਕ ਵੀਡੀਓ ਰਾਹੀਂ ਸੰਬੋਧਨ ਕੀਤਾ ਸੀ ਜਿੱਤੇ ਕੁਝ ਸੰਗਤਾਂ ਦਾ ਸ਼ੰਕਾ ਹੈ ਕਿ ਸ਼ਾਇਦ ਉਹ ਜਿਹੜੀ ਵੀਡੀਓ ਹੈ ਉਪੋਲਸ ਦੀ ਕਸਟਡੀਜ਼ ਬਣੀਆਂ ਕਿਉਂਕਿ ਉਸ ਵੀਡੀਓ ਚ ਮੈਂ ਜੀ ਪੂਰੇ ਬਾਰੇ ਦੇਖ ਰਿਹਾ ਕਿਤੇ ਸੋ ਮੇਰੀ ਇੱਕ ਸੰਗਤਾਂ ਨੂੰ ਅਪੀਲ ਹੈ ਵੀ ਦੇਖੋ ਪਹਿਲੇ ਦੀ ਮੇਰੀ ਆਦਤ ਨਹੀਂ ਵੀ ਦਾ ਬੈਠ ਕੇ ਸਾਮੋ ਸਾਮਣੀ ਵੀਡੀਓ ਬਣਾਵਾ ਤੁਸੀਂ ਪੁਰਾਣੀਆਂ ਵੀਡੀਓ ਦੇਖੋਗੇ ਉਹਦੇ ਚ ਵੀ ਮੈਂ ਕੈਮਰੇ ਵੱਲ ਬਹੁਤਾ ਵੇਖਦਾ ਨਹੀਂ ਹੁੰਦਾ ਸੋ ਪਹਿਲੀ ਗੱਲ ਜਿਹੜੀ ਮੁੱਖ ਮੁੱਦੇ ਵਾਲੀ ਗੱਲ ਆਪਾਂ ਕਰਨੀ ਹੈ ਇੱਕ ਤੇ ਆਪਾਂ ਹਰ ਚੀਜ਼ ਨੂੰ ਕਨਸਪੀਰੇਸੀ ਨਹੀਂ ਸਮਝਣਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਓਟ ਸਦਕਾ ਆਪਾਂ ਗੁਰੂ ਦੀ ਖੇਡ ਨੂੰ ਵੱਡਿਆ ਸਮਝੀਏ ਇਹ ਨਹੀਂ ਵੀ ਆਪਾਂ ਮਤਲਬ ਹਿੰਦੁਸਤਾਨ ਦੀ ਸਰਕਾਰ ਨੂੰ ਜਾਂ ਪੁਲਿਸ ਨੂੰ ਵੱਡੇ ਸਮਝਣ ਲੱਗ ਪਈਏ ਕਲਗੀ ਦਰਵਾਜ਼ਾ ਸਾਹਿਬ ਜਿਹੜੀ ਕਰਾਵਾਤ ਨੂੰ ਵੱਡੇ ਸਮਝੀ ਏਡੇ ਕਿਰੇ ਸਤਗੁਰ ਸੱਚੇ ਪਾਤਸ਼ਾਹ ਜੇ ਕੱਢਿਆ ਤੇ ਉਹ ਕਿਸੇ ਮਕਸਦ ਵਾਸਤੇ ਕੱਢਿਆ ਜਿਨ੍ਹਾਂ ਨੂੰ ਇਹ ਲੱਗਦਾ ਵੀ ਮੈਨੂੰ ਕੋ ਭਲੌੜਾ ਹੋ ਗਿਆ ਤੇ ਮੈਂ ਆਪਣੇ ਸਾਥੀਆਂ ਨੂੰ ਛੱਡ ਗਿਆ ਇਹ ਗੱਲ ਅਪਲੇਖਾ ਕੋਈ ਮਪੜੇ ਮਾਂ ਚ ਨਾ ਰੱਖੇ ਦੇਖੋ ਨਾ ਤੇ ਮੈਂ ਮਰਨ ਤੋਂ ਡਰਾਂ ਮਰਨ ਖਾਇ ਮੰਡਲ ਮੈਂ ਆਏ ਇਸ ਬਾਣੀ ਦੇ ਵਿੱਚ ਜਿਹੜੇ ਬਚਨ ਨੇ ਇੱਥੇ ਪੂਰਾ ਪੈਰਾ ਦੇ ਰਹੇ ਹਾਂ ਜਿੱਦਣ ਸੰਸਾਰ ਤੇ ਆਗੇ ਉਦਨ ਮੌਤ ਦਾ ਜਿਹੜਾ ਰਾਹ ਸ਼ੁਰੂ ਹੋ ਜਾਂਦਾ ਇਹ ਤੋਂ ਕੋ ਬਚ ਨਹੀਂ ਸਕਦਾ ਪਰ ਮੇਰੀ ਸੰਗਤਾਂ ਨੂੰ ਇੱਕ ਅਪੀਲ ਹੈ ਮੈਂ ਜੇ ਅੱਜ ਬਾਹਰ ਹਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਜੀ ਮੈਨੂੰ ਬਾਹਰ ਰੱਖਿਆ ਹੈ ਇਸ ਘੇਰੇ ਤੋਂ ਤੇ ਉਹਦਾ ਅਰਥ ਇਹ ਹੈ ਕਿ ਮੈਂ ਆਪਣੇ ਸਾਥੀਆਂ ਲਈ ਕੌਮ ਦੇ ਨੌਜਵਾਨਾਂ ਲਈ ਤੇ ਕੌਮ ਦੇ ਹਿੱਤਾਂ ਲਈ ਕੁਝ ਕਰ ਸਕਾਂ ਤੇ ਛੇਤੀ ਹੀ ਸੰਸਾਰ ਸਾਹਮਣੇ ਵੀ ਪ੍ਰਗਟ ਹੋਵਾਂਗੇ ਔਰ ਇਹ ਸੰਗਤਾਂ ਦੇ ਵਿੱਚ ਵੀ ਵਿਚਰਾਂਗੇ ਇਦਾਂ ਦੀ ਕੋਈ ਗੱਲ ਨਹੀਂ ਮੈਂ ਉਹਨਾਂ ਚੋਂ ਨਹੀਂ ਹੈਗਾ ਵੀ ਜਿਹੜਾ ਕਹਿਣਗੇ ਮਲਕ ਛੱਡ ਜਾ ਜੀ ਮਲਕ ਛੱਡ ਕੇ ਬਾਹਰ ਚਲ ਗਿਆ ਉਹ ਹੁਣ ਬਾਹਰੋਂ ਜਾ ਕੇ ਲੋਕਾਂ ਨੂੰ ਵੀਡੀਓ ਭਾ ਕੇ ਮੈਸੇਜ ਦੇਊਗਾ ਇਹਨਾਂ ਦੀ ਗੱਲ ਨਹੀਂ ਹਾਂ ਜਿਹੜੇ ਬਗਾਵਤ ਦੇ ਦਿਨ ਹੁੰਦੇ ਆ ਉਹਨੂੰ ਕੱਟਦਿਆਂ ਬਹੁਤ ਕੁਸ਼ਿਸ਼ਾਂ ਨਾਲ ਛੱਲਣਾ ਪੈਂਦਾ ਵਿਖੜੇ ਪੈਣ ਦੇ ਤੁਰਨਾ ਪੈਂਦਾ ਮੀਲਾ ਮੀਲ ਵੀ ਵੀ ਬਾਈ ਬਾਈ ਮੀੜ ਸਫਰ ਦੇ ਵਿੱਚ ਹਰ ਦਿਨ ਪੈਦਲ ਕਰਨਾ ਇਹ ਕੋਈ ਮਤਲ ਖਾਲਾ ਜੀ ਦਾ ਬਾੜਾ ਤੇ ਹੈ ਨਹੀਂ ਸੋ ਅਠੀ ਪੈਰ ਪ੍ਰਸ਼ਾਦਾ ਛਕਣਾ ਜੇ ਕਿਤੇ ਮਿਲ ਗਿਆ ਨਹੀਂ ਤੇ ਫਿਰ ਜਲ ਪਾਣੀ ਛੱਕ ਕੇ ਗੁਜ਼ਾਰਾ ਕਰ ਲੈਣਾ ਇਹ ਜਿਹੜੇ ਦਿਨ ਨੇ ਬਗਾਵਤ ਦੇ ਕਟਨੇ ਓਖੇ ਨੇ ਪਰ ਮੈਂ ਸੰਗਤ ਨੂੰ ਇੱਕ ਅਪੀਲ ਕਰਦਾ ਹਾਂ ਕਿ ਆਪਣਾ ਚੜ੍ਹ ਦੀ ਕਲਾ ਚ ਰਹਿਣਾ ਚੜ੍ਹ ਦੀ ਕਲਾ ਚ ਰਹਿਣ ਦਾ ਅਰਥ ਇਹ ਹੁੰਦਾ ਕਿ ਅਸੀਂ ਜਦੋਂ ਇਸ ਰਾਹ ਤੇ ਤੁਰੀਏ ਇਸ ਮਾਰਗ ਤੇ ਤੁਰੀਏ ਤੇ ਸਾਨੂੰ ਪਹਿਲੇ ਹੀ ਪਤਾ ਹੁੰਦਾ ਕਿ ਆਪਾਂ ਜਿਹੜੇ ਰਾਹ ਤੇ ਤੁਰਿਆ ਕੰਨੇ ਆਲਾ ਰਾਹ ਸਤਗੁਰ ਸੱਚੇ ਪਾਸ਼ਾ ਨੇ ਰੰਧਾਪੁਰ ਸਾਹਿਬ ਦਾ ਕਿਲਾ ਛੱਡਿਆ ਔਰ ਕਿਲਾ ਛੱਡ ਕੇ ਮਾਸ਼ੀਵਾਲਾ ਦੇ ਜੰਗਲਾਂ ਦੇ ਵਿੱਚ ਗਏ ਨੇ ਪਿਆਰ ਕੰਨਿਆਂ ਦਾ ਲੋਹੂ ਹਲਾਨ ਹੋ ਗਏ ਸੋ ਉਹ ਰਸਤੇ ਜਿਹੜੇ ਧਰਮ ਦੀ ਨਗਰੀ ਦੇ ਚਾਹ ਤਿਆਰ ਕਰਨੇ ਪੈਂਦੇ ਮੇਰੀ ਜਿਹੜੀ ਸੰਗਤਾਂ ਨੂੰ ਅਪੀਲ ਹੈ ਕਿ ਮੈਂ ਇੱਕ ਕਾਲ ਦਿੱਤੀ ਸਰਬਤ ਕਾਲ ਸੇਵਾਸਤੇ ਮੈਂ ਜਸਵੰਤ ਸਿੰਘ ਸਾਹਿਬ ਨੂੰ ਤਾਂ ਕਿਹਾ ਵੀ ਜਸਵੰਤ ਸਿੰਘ ਸਾਹਿਬ ਨੇ ਇੱਕ ਸੱਦਾ ਦਿੱਤਾ ਸੀ ਮੀਟਿੰਗ ਕਰਕੇ ਕਿ ਸਮੂਹ ਜਥੇਬੰਦੀਆਂ ਪਹੁੰਚਣ ਜਥੇਬੰਦੀਆਂ ਪਹੁੰਚੀਆਂ ਉਥੇ ਜਿਨ੍ਹਾਂ ਨੇ ਹਮਾਇਤ ਕੀਤੀ ਹੈ ਗੱਲ ਉਹਨਾਂ ਦਾ ਵੀ ਧੰਨਵਾਦ ਜਿਹਨਾਂ ਵਿਰੋਧ ਚ ਕੀਤੀ ਉਹਨਾਂ ਦਾ ਵੀ ਧੰਨਵਾਦ ਮੈਂ ਕਿਸੇ ਦਾ ਵਿਰੋਧ ਚ ਦੀ ਗੱਲ ਕਰਨੀ ਕੋਈ ਵੀ ਇਹ ਸਮਾਂ ਨਹੀਂ ਕਿਸ ਦਾ ਵਿਰੋਧ ਜਨ ਨਹੀਂ ਕਰਨ ਦਾ ਕੌਮ ਤੇ ਭੀੜਾਂ ਵੜ ਪਈ ਹੋਵੇ ਤੇ ਸਾਨੂੰ ਇੱਕ ਦੂਜੇ ਧੱਕੇ ਚ ਖੜਾਉਣਾ ਚਾਹੀਦਾ ਜਥੇਦਾਰ ਸਾਹਿਬ ਨੇ ਇੱਕ ਜਿਹੜੀ ਉਦਮ ਕੀਤਾ ਉਹ ਚੰਗਾ ਹੈ ਉਹਦੇ ਵਿੱਚ ਕੁਝ ਨੂੰ ਨਹੀਂ ਸ਼ਾਮਲ ਕੀਤਾ ਗਿਆ ਮੈਨੂੰ ਲੱਗਦਾ ਵੀ ਸਾਰਿਆਂ ਦੇ ਖੁੱਲ੍ਹੇ ਸਦਾ ਹੋਣਾ ਚਾਹੀਦਾ ਸੀ ਪਰ ਜੋ ਹੋ ਗਿਆ ਸੱਤ ਵਜਨ ਹੈ ਹੁਣ ਉਸ ਤੋਂ ਬਾਅਦ ਜਥੇਦਾਰ ਸਾਹਿਬ ਨੇ ਕਹੇ ਸੀ ਛੋਟੀਆਂ ਵੀਰਾਂ ਕੱਢਾਂਗੇ ਦੇਖੋ ਵਹੀਰ ਸ਼ਬਦ ਜਦੋਂ ਅਸੀਂ ਪੰਜਾਬ ਬਣ ਕੇ ਇਸ ਪ੍ਰਾਰਥਨ ਸ਼ਬਦ ਨੂੰ ਰਿਵਾਈਵ ਕੀਤਾ ਇਹਦਾ ਅਰਥ ਹੈ ਵਹੀਰ ਕੱਤਣੀ ਕੱਤ ਕੇ ਭਾਵ ਇਸ ਪਾਸੋਂ ਤੁਰ ਲੈਣਾ ਤੇ ਫਿਰ ਕਿਸੇ ਰੋਗ ਦੀ ਪਰਵਾਹ ਨਹੀਂ ਕਰਨੀ ਜਦੋਂ ਵਹੀਰ ਤੁਰ ਪੈਂਦੀ ਹੈ ਉਹ ਕਿਸੇ ਕੋਲ ਰੁਕ ਨਹੀਂ ਸਕਦੀ ਜਥੇਦਾਰ ਸਾਹਿਬ ਜੀ ਜੇ ਵਹੀਰ ਤੇ ਮੇਰੀ ਇੱਕ ਬੇਨਤੀ ਹੈ ਇਹ ਜੇ ਤੁਸੀਂ ਪ੍ਰਵਾਨ ਕਰੋ ਤਾਂ ਚੰਗੀ ਗੱਲ ਕਿਉਂਕਿ ਇਹ ਤੁਹਾਡੀ ਵੀ ਪ੍ਰੀਖਿਆ ਹੈ ਸਾਡੀ ਪ੍ਰੀਖਿਆ ਜੋ ਅਸੀਂ ਲੰਘ ਰਹੇ ਹਾਂ ਪਰ ਤੁਹਾਡੀ ਵੀ ਇਹ ਪ੍ਰੀਖਿਆ ਹੈ ਵਿੱਚ ਜੱਜੇਦਾਰ ਦੇ ਅਹੁਦੇ ਤੇ ਜੋ ਜੱਜੇਦਾਰ ਸਾਹਿਬ ਦੇ ਅਹੁਦੇ ਤੇ ਹੁੰਦਿਆਂ ਤੁਹਾਡੀ ਇਹ ਪ੍ਰੀਖਿਆ ਹੈ ਵੀ ਤੁਸੀਂ ਅੱਜ ਕੌਮ ਦੇ ਲਈ ਕਿੰਨਾ ਡਟ ਕੇ ਹੱਕ 'ਚ ਖੜ ਸਕਦੇ ਹੋ ਸੋ ਜੇ ਤੁਸੀਂ ਵਹੀਰ ਕੱਢਣੀ ਹੈ ਤੇ ਤੁਹਾਨੂੰ ਇਹ ਵਹੀਰ ਜਿਹੜੀ ਹੈ ਇਸ ਤਰੀਕੇ ਨਾਲ ਕੱਢਣੀ ਚਾਹੀਦੀ ਵਕਾਲਤਖਾਨਾ ਤੋਂ ਸ਼ੁਰੂ ਹੋ ਕੇ ਕੁਝ ਦਿਨਾਂ ਦੇ ਵਿੱਚ ਵੀਰ ਦੰਮੋਆ ਸਾਹਿਬ ਪਹੁੰਚੇ ਵਿਸਾਖੀ ਤੇ ਉੱਥੇ ਸਰਬਤ ਖਾਲਸਾ ਹੋਵੇ ਤੇ ਮੈਂ ਇਹ ਕਦੇ ਵੀ ਨਹੀਂ ਕਿਹਾ ਵੀ ਵੀਰ ਨਹੀਂ ਕਰਨੀ ਚਾਹੀਦੀ ਮੈਂ ਇਹ ਕਿਹਾ ਵੀ ਵੀਰ ਕੱਢਣੀਆਂ ਪਰ ਇਹਨੇ ਪਿੰਡਾਂ ਨੂੰ ਛੋਟੀਆਂ ਵੀ ਹੀਰਾ ਲੋਕਾਂ ਨੂੰ ਜਾਗਰੂ ਕਰਨਾ ਇਹ ਖਾਨਾ ਪੂਰਤੀ ਹੈ ਲੋਕ ਪੂਰੇ ਜਾਗਰੂਕ ਨੇ ਔਰ ਲੋਕਾਂ ਨੂੰ ਹੋਰ ਜਾਗਰੂ ਕਰਨ ਦੀ ਲੋੜ ਨਹੀਂ ਸਮੂਹ ਸੰਗਤਾਂ ਨੂੰ ਮੋਬਾਈਲਾਈਜ਼ ਕਰਨ ਦੀ ਲੋੜ ਹੈ ਸੰਗਤਾਂ ਨੂੰ ਇਕੱਠੇ ਕਰਨ ਦੀ ਲੋੜ ਹੈ ਉਹਨਾਂ ਵਿੱਚ ਹਕੂਮਤ ਦਾ ਪੈਕਟਣ ਦੀ ਲੋੜ ਹੈ ਸੋ ਅੱਜ ਸਾਨੂੰ ਲੋੜ ਹੈ ਅਸੀਂ ਇਕੱਠੇ ਹੋਈਏ ਇਕੱਠੇ ਹੋ ਕੇ ਕੌਮ ਲਈ ਖੜੀਏ ਤੇ ਜਿਨ੍ਹਾਂ ਨੂੰ ਇਹ ਲੱਗਦਾ ਕੋਈ ਨਹੀਂ ਇਸ ਧਰਤੀ ਤੇ ਹੀ ਆ ਇਸ ਧਰਤੀ ਦਾ ਹੀ ਆਪਣਾ ਲਹੂ ਡੋਲਣਾ ਸੋ ਇਸ ਕਰਕੇ ਇਹ ਗੱਲ ਦੀ ਬਕਵਾਸ ਛੱਡ ਦਈਏ ਕਿ ਮੈਂ ਕਿਤੇ ਭਗੌੜਾ ਜਾ ਰੂਗਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਇੰਨੀ ਬਰਕਤ ਇੰਨੀ ਕਰਤਾ ਇੰਨੀ ਰਹਿਮਤ ਮੇਰੇ ਤੇ ਕੀਤੀ ਹੈ ਕਿ ਮੈਂ ਸੁਪਨੇ ਦੇ ਵਿੱਚ ਵੀ ਭਗੌੜਾ ਨਹੀਂ ਹੋਣਾ ਸੋਚ ਸਕਦਾ ਕਈਆਂ ਨੇ ਕਿ ਅਸਿਕੂ ਨੇ ਕੇਸ ਕਤਲ ਕਰਾਰੇ ਹੋ ਕੇਸ ਕਰ ਕਰੋੜ ਤੋਂ ਪਹਿਲਾਂ ਜਿਹੜਾ ਸਿਰ ਦਾ ਕੋਪੜਾ ਅਸੀਂ ਲਵਾ ਸਕਦੇ ਹਾਂ ਕੇਸ ਕਰ ਕਰੋੜ ਬਾਰੇ ਸੋਚ ਨਹੀਂ ਸਕਦੇ ਸੋ ਮੇਰੀ ਸੰਗਤਾਂ ਨੂੰ ਅਪੀਲ ਹੈ ਮੇਰੀ ਹੋਰ ਨਾ ਸਾਰੇ ਨੂੰ ਅਪੀਲ ਹੈ ਵੀ ਕਿਸੇ ਅੱਗੇ ਨਾ ਹੱਥ ਜੋੜ ਕੇ ਤਰਲੇ ਨਹੀਂ ਕਰਨੇ ਠੀਕ ਹੈ ਸੰਗਤਾਂ ਨੂੰ ਸੰਬੋਧਨ ਕੀਤਾ ਸੀ ਮੈਂ ਪਹਿਲੀ ਵੀਡੀਓ 'ਚ ਇਸ ਕਰਕੇ ਮੈਂ ਸੰਗਤਾਂ ਨੂੰ ਸੰਬੋਧਨ ਕਰਨ ਦੀ ਅਨਵਰਤਾ ਤੇ ਮੈਂ ਵੈਸੇ ਨਹੀਂ ਵੀ ਪਾ ਕੇ ਗੱਲ ਕਰਦਾ ਹੁੰਦਾ ਇਹ ਹਕੂਮਤ ਨੂੰ ਸੰਬੋਧਨ ਮੈਂ ਹੁਣ ਕਰ ਦਿੰਦਾ ਵੀ ਹਕੂਮਤ ਤੋਂ ਨਾ ਮੈਂ ਕੱਲ ਡਰਦਾ ਸੀ ਅੱਜ ਡਰਦਾ ਹਕੂਮਤ ਨੇ ਜੋ ਕਰਨਾ ਕਰ ਲਵੇ ਹਾਂ ਇਹ ਗੱਲ ਹੈ ਗ੍ਰਿਫਤਾਰੀ ਤੋਂ ਮੈਂ ਨਹੀਂ ਡਰਦਾ ਗ੍ਰਿਫਤਾਰੀ ਲਈ ਮੈਂ ਕੋਈ ਸ਼ਰਤਾਂ ਨਹੀਂ ਰੱਖੀਆਂ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਮੈਂ ਗ੍ਰਿਫਤਾਰੀ ਬਾਰੇ ਕੋਈ ਗੱਲ ਹੀ ਨਹੀਂ ਕੀਤੀ ਜਿਹੜੀਆਂ ਗੱਲਾਂ ਕੀਤੀਆਂ ਜਾ ਰਹੀਆਂ ਵੀ ਅਮਰਪਾਲ ਸਿੰਘ ਨੇ ਤਿੰਨ ਸ਼ਰਤਾਂ ਰੱਖ ਦਿੱਤੀਆਂ ਗ੍ਰਿਫਤਾਰੀ ਦੀਆਂ ਵੀ ਥਾਣੇ 'ਚ ਜੀ ਉਹਨਾਂ ਕੁੱਟ ਮਾਰਨ ਦੀ ਗੱਲ ਕੀਤੀ ਜਦ ਮੈਂ ਕਹਿੰਦਾ ਜਿਹੜੀ ਕੁੱਟ ਮਾਰ ਕਰਨੀ ਜੇ ਨੇ ਕਰ ਲਵੇ ਜਿਹੜਾ ਤਸ਼ੱਦਦ ਕਿਸੇ ਕਰਕੇ ਵੇ ਕਿਸੇ ਵੀ ਗੁੰਮਰਾਹਕੁੰਨ ਪ੍ਰਚਾਰ ਚ ਨਹੀਂ ਆਉਣਾ ਮੈਂ ਚੜ੍ਹਦੀ ਕਲਾ ਚ ਅੱਜ ਦੀ ਤਰੀਕ ਤੱਕ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ ਔਰ ਅੱਜ ਤੋਂ ਬਾਅਦ ਸਤਿਗੁਰੂ ਦੇ ਹੱਥ ਹੈ ਸਾਰਾ ਕੁਝ ਜੇ ਸਤਿਗੁਰੂ ਨੇ ਇੰਨੀਆਂ ਸੰਕਟਾਂ ਚ ਰੱਖੀ ਕੀਤੀ ਹੈ ਤੇ ਅੱਗੇ ਵੀ ਕਰਦਾ ਰਹੂਗਾ ਮਹਾਰਾਜ ਉਹਦੇ ਘਰ ਚ ਕਿਸੇ ਦਾ ਘਾਟਾ ਨਹੀਂ ਮੇਰੀ ਵੋਟ ਉਸ ਤੇ ਹੈ ਮੇਰੀ ਵੋਟ ਦੁਨਿਆਵੀ ਨਾਤੇ ਅਦਾਲਤਾਂ ਤੇ ਹੈ ਨਾ ਕਿਸੇ ਹੋਰ ਗੱਲ ਤੇ ਹੈ ਮੇਰੀ ਵੋਟ ਸਤਿਗੁਰ ਸੱਚੇ ਪਾਸ਼ਾ ਦੀ ਕਿਚਾਰੀ ਤੇ ਹੈ ਉਹਨੇ ਇਨਸਾਫ ਮੇਰੇ ਨਾਲ ਕਰਨਾ ਹੈ ਸੰਗਤਾਂ ਨੂੰ ਮੇਰੀ ਅਪੀਲ ਹੈ ਵੀ ਤੁਸੀਂ ਦ੍ਰਿੜ ਰਹਿਣਾ ਤੁਸੀਂ ਹੈਂ ਢੈਂਡੀਕਲਾ ਚ ਨਹੀਂ ਜਾਣਾ ਨਾ ਢੈਂਡੀਕਲ ਵਾਲੇ ਕੋਈ ਗੱਲ ਕਰਨੀ ਹੈ ਔਰ ਮੇਰੀ ਪਰਿਵਾਰ ਨੂੰ ਮੇਰੇ ਨੂੰ ਅਪੀਲ ਹੈ ਵੀ ਤੁਸੀਂ ਵੀ ਕੋ ਢੈਂਡੀਕਲ ਵਾਲੇ ਗੱਲ ਨਹੀਂ ਕਰਨੀ ਐਵੇਂ ਨਹੀਂ ਗੱਤ ਛੋੜ ਕੇ ਕਈ ਜਾਣਾ ਵੀ ਦੇਖੋ ਜੀ ਸਾਥ ਦਿਓ ਸਾਰੀ ਸੰਗਤ ਸਾਥੇ ਰਹੀ ਹੈ ਕੋਈ ਨਹੀਂ ਜੇ ਕੋ ਨਹੀਂ ਵੀ ਦਿੰਦਾ ਇਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਪੰਡਾ ਹੈ ਇਸ ਮਾਰਗ ਤੇ ਚੱਲਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਜਿੱਦੋਂ ਅਨੰਦਪੁਰ ਸਾਹਿਬ ਦਾ ਕੱਲਾ ਛੱਡਦੇ ਆ ਤੇ ਲੋਕਾਂ ਨੇ ਆਪਣੇ ਘਰਾਂ ਦੇ ਦਰਵਾਜ਼ੇ ਭੇੜ ਲਏ ਸੀ ਲੋਕਾਂ ਕਹਿੰਦਾ ਅਸੀਂ ਆਪਣੇ ਪਤ ਮਰਵਾ ਗਏ ਹੁਣ ਸਾਡੇ ਮਰਉਣ ਆ ਗਏ ਸੋ ਮੈਨੂੰ ਇਹ ਲੱਗਦਾ ਵੀ ਆਪਾਂ ਨੂੰ ਸੰਗਤਾਂ ਦਾ ਇਹ ਪਾਣੇ ਮੰਨਣ ਵਾਲਾ ਇਸ਼ਾਰਾ ਕੁਝ ਹੋਣਾ ਹੈ ਜੇ ਪਾਣੇ ਤੋਂ ਉਲਟ ਜਾ ਕੇ ਗੱਲ ਕਰਾਂਗੇ ਉਹ ਹੋਣੀ ਵੀ ਨਹੀਂਗੀ ਸੋ ਪਾਣੇ 'ਚ ਰਹਿ ਕੇ ਸਾਰਾ ਕੁਝ ਹੋਣਾ ਸੋ ਇੰਨੀਆਂ ਗਬਨ ਦੀਆਂ ਸਿਰਬੱਤ ਖਾਲਸੇ ਦੀ ਕਾਜ ਜਿਸਦਰ ਸਾਹਿਬ ਦੇਣ ਜੇ ਨਹੀਂ ਦੇ ਦਿੰਦੇ ਉਹਨਾਂ ਲਈ ਪਰਖਿਆ ਦੀ ਖੜੀ ਹੈ ਉਹ ਫਾਰਮ ਲਈ ਕੀ ਕਰਨੀ ਸੰਜੀਦਾ ਨੇ ਤੇ ਕੀ ਨਹੀਂ ਕਰਨੀ ਸੰਜੀਦਾ ਨੇ ਉਹਨਾਂ ਦੇ ਉੱਤੇ ਇਲਜ਼ਾਮ ਲੱਗਦਾ ਵੀ ਪਰਿਵਾਰਵਾਦੀ ਰਾਜਨੀਤੀ ਕਰਦੇ ਆ ਇਹ ਉਤੋਂ ਵੀ ਮੁਕਤ ਹੋਣ ਦਾ ਸਮਾਂ ਹੈ ਸੋ ਅੱਜ ਆਪਾਂ ਵੱਧ ਛੱਡ ਕੇ ਜਿਹੜਾ ਵਸਰਬਾਤ ਖਾਲਸੇ ਦੀ ਕਾਲ ਦੇ ਵਿੱਚ ਸਭ ਇਹ ਸੰਗਤ ਨੂੰ ਮੇਰੀ ਬੀਲ ਹੈ ਵਿੱਚ ਸੰਗਤੀ ਰੂਪ ਵਿੱਚ ਪਿੰਡਾਂ ਜਨ ਅਨਾਉਂਸਮੈਂਟਾਂ ਕਰੋ ਕਿ ਵਿਸਾਖੀ ਦੇ ਉੱਤੇ ਧੰਗਵਾ ਸਾਫ ਸਰਬੱਤ ਖਾਲਸਾ ਸੱਦਿਆ ਜਾਵੇ ਇੰਨੀ ਅਗਵੇਂ ਤੇ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ